ਸਾਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਚਾਰ ਨਕਲੀ ਪੁਲਿਸ ਵਾਲੇ ਜਿਹੜੇ ਨੇ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਮੋਟੀ ਰਕਮ ਵਸੂਲਦੇ ਸਨ ਜੀ ਹਾਂ ਦੱਸ ਦਈਏ ਕਿ ਮੋਗਾ ਤੋਂ ਹੀ ਜਦੋਂ ਅਸਲੀ ਪੁਲਿਸ ਨੂੰ ਇਸ ਬਾਰੇ ਸੂਚਨਾ ਮਿਲਦੀ ਹੈ ਤਾਂ ਇਹਨਾਂ ਨੂੰ ਚਾਰ ਜਣਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਇਹਨਾਂ ਦੇ ਕਬਜ਼ੇ ਚੋਂ ਪੰਜ ਵਰਦੀਆਂ ਅਤੇ ਇੱਕ ਗੱਡੀ ਬਰਾਮਦ ਕੀਤੀ ਜਾਂਦੀ ਹੈ ਤਾਂ ਇਸ ਮਾਮਲੇ ਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ ਆਓ ਤੁਹਾਨੂੰ ਵੀ ਦੱਸਦੇ ਹਾਂ ਜਿਹ ਮੋਗਾ ਪੁਲਿਸ ਵੱਲੋਂ ਨਕਲੀ ਪੁਲਿਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ ਉਹ ਗਰੋ ਦਾ ਪਰਦਾਫਾਸ਼ ਕੀਤਾ ਹੈ ਇਸ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿੱਤਵਾਲ ਥਾਣੇ ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਰੋ ਹੈਗਾ ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਤੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਪੈਸੇ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲਿਆਂ ਦੇ ਆਰਟ ਚ ਉੱਤੇ ਇਸ ਦੇ ਤਹਿਤ ਹੀ ਅਸੀਂ ਇੱਕ ਐਫ ਆਈ ਆਰ ਨੰਬਰ 108 299 2025 ਨੂੰ ਜਿਹੜੀ ਹੈਗੀ ਹੈ ਥਾਣਾ ਜਿੱਤਵਾਲ ਅੰਡਰ ਸੈਕਸ਼ਨ 319 318 308 205 351 61 ਬੀ ਐਨ ਐਸ ਜਿਹੜੀ ਰਜਿਸਟਰ ਕੀਤੀ ਸੀ ਜਿਸ ਜਿਹੜੀ ਐਫ ਆਈ ਆਰ 6 ਬੰਦਿਆਂ ਦੇ ਖਿਲਾਫ ਸੀ ਰਜਿਸਟਰ ਇਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਫੜ ਲਏ ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕੇ ਫਰਾਰ ਫਰਾਰ ਹੋ ਅੱ체ਆਂ ਚ ਦੋ ਫਰਾਰ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬ੍ਰੰਧ ਹੋਈ ਹੈਗੀ ਆ ਕਾਰ ਨੰਬਰ ਪੀਵੀ 11 ਬੀਆਰ 4940 ਸਵਿਫਟ ਕਾਰ ਹੈਗੀ ਚਿੱਟੇ ਰੰਗ ਦੀ ਇਸ ਵਿੱਚੋਂ ਸਾਨੂੰ ਪੰਜ ਵਰਦੀਆਂ ਵੀ ਜਿਹੜੀਆਂ ਬ੍ਰੰਧ ਹੋਈਆਂ ਹੈਗੀਆਂ ਜਿਨ੍ਹਾਂ ਨੇ ਤੇ ਜਿਹੜੀਆਂ ਦੋ ਐਨਜੀਓ ਰੈਂਕ ਦੀਆਂ ਤੇ ਤਿੰਨ ਜਿਹੜੀਆਂ ਹੈਗੀਆਂ ਸੀ ਕਾਂਸਟੇਬਲ ਰੈਂਕ ਦੀ ਇਹ ਯੂਨੀਫਾਰਮ ਹੈਗੀਆਂ ਸੀ ਇਹਨਾਂ ਨੇ ਇਹੀ ਯੂਨੀਫਾਰਮ ਪਾ ਕੇ ਨਜ ਚੇਜਨ ਅਰੇ ਗਰੋਵ ਹਨ ਨੇ ਪੰਜ ਜਨਾਂ ਨੇ ਇਹ ਯੂਨੀਫਾਰਮ ਪਾ ਕੇ ਇੱਕ ਮਹਿਲਾ ਤੋਂ ਜਿਹੜੀ ਟੁੱਡੀਕੇ ਦੀ ਕੋਈ ਮਹਿਲਾ ਹੈਗੀ ਸੀ ਉਸ ਕੋਲੋਂ 1.5 ਲੱਖ ਰੁਪਏ ਲੈਣ ਦੀ ਕੋਸ਼ਿਸ਼ ਕੀਤੀ ਸੀ ਤੋਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਤੇ ਜਿਹੜੀ ਹੈਗੀ ਹੈ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਚਾਰ ਬੰਦੇ ਨੂੰ ਅਸੀਂ ਅਰੈਸਟ ਕਰ ਦਿੱਤਾ ਗਿਆ ਸਰ ਕਿਸ ਦੀ ਕਿਸ ਚੀਜ਼ ਦੀ ਅਗਰ ਪੈਸੇ ਲੈ ਰਹੇ ਸੀ ਇਹ ਮੋਸਟਲੀ ਇਹ ਜਿਹੜੇ ਲੋਗ ਜਿਹੜਾ ਪਤਾ ਲੱਗਿਆ ਇਸ ਮਹਿਲਾ ਨੂੰ ਇਹਨਾਂ ਨੇ ਅ ਐਨ ਡੀ ਪੀ ਐਸ ਐ ਐਕਟ ਦੇ ਡਰਾਫਟ ਚ ਇਹ ਇਹਨਾਂ ਨੂੰ ਪੈਸੇ ਲੈਣ ਦੀ ਇਹਨਾਂ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ ਉਹ ਹਜੇ ਫੜਨਾ ਬਾਕੀ ਹੈ ਜਿਸ ਉੱਪਰ ਪਹਿਲਾਂ ਵੀ 8 9 ਪਰਚੇ ਰਜਿਸਟਰ ਨੇ ਉਸਨੇ ਪਹਿਲਾਂ ਵੀ ਇੱਕ 2018 ਵਿੱਚ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਸੀ ਉਹ ਜਿਸ ਵਿੱਚ ਅਰੈਸਟ ਹੋ ਗਿਆ ਸੀ ਤੇ ਉਸਦਾ ਸੀ ਜਿਹੜਾ ਐਫ ਆਈ ਆਰ ਨੰਬਰ 81 ਸੀ 2018 ਦੀ ਤੇ ਦੇਖੋ ਇਹਦੇ ਕੋਲੋਂ ਉਦੋਂ ਅਸਲਾ ਵੀ ਬ੍ਰੰਥ ਹੋਇਆ ਸੀ ਜੋ ਇਸ ਤਰੀਕਾ ਸੇਮ ਔਰ ਡਿਸਪਰੈਂਟ ਇਹਨਾਂ ਦੇ ਵਾਰਦਾਤ ਸਾਨੂੰ ਜਿਹੜੀ ਨੂੰ ਕੋਈ ਸ਼ੱਕ ਹੋਇਆ ਸੀਗਾ ਕਿ ਇਹ ਨਕਲੀ ਪੁਲਿਸ ਵਾਲੇ ਹੋ ਸਕਦੇ ਤਾਂ ਪੁਲਿਸ ਨੂੰ ਇਨਫੋਰਮ ਕੀਤਾ ਹਾਂ ਦੇਖੋ ਪੁਲਿਸ ਨੂੰ ਨਹੀਂ ਪੁਲਿਸ ਨੂੰ ਸਾਡੇ ਨੂੰ ਇਨਫੋਰਮੇਸ਼ਨ ਮਿਲੀ ਸੀ ਤਾਂ ਸਾਨੂੰ ਹੁਣ ਪਤਾ ਲੱਗੇ ਕਿ ਉਹਦੇ ਕੋਲ ਉਹਦੇ ਕੋਲ ਵੀ ਗਏ ਸੀ ਅਸੀਂ ਹੁਣ ਵੈਰੀਫਾਈ ਕਰਦੇ ਹਾਂ ਸਾਰੇ ਇਨਸੀਡੈਂਟ ਕੀ ਹੋਇਆ ਸੀ ਸਾਡੇ ਕੋਲ ਸਿਕਰ ਇਨਫੋਰਮੇਸ਼ਨ ਦੇ ਤਹਿਤ ਅਸੀਂ ਐਫ ਆਈ ਆਰ ਜਿਸਟਰ ਕੀਤੀ ਸੀ ਬਾਕੀ ਕਈ ਹੋਰ ਵੀ ਇਨਸੀਡੈਂਟ ਇਹਨਾਂ ਨੇ ਕਿਤੇ ਅਸੀਂ ਜਿਹੜੀ ਹੈਗੀ ਆ ਉਹ ਕਿਤੇ ਹੋ ਸਕਦੇ ਆ ਮੈਂ ਤੁਹਾਡੇ ਮਾਧਮ ਰਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਇਸ ਤਰ੍ਹਾਂ ਦੀ ਆਰਚ ਜੇ ਕਿਸੇ ਨੇ ਕੋਈ ਨੇੜੇ ਦੇੜੇ ਦੇ ਪਿੰਡਾਂ ਨੇ ਜਾਂ ਕੋਈ ਮੈਨਾ ਮੈਨਾ ਏਰੀਆ ਦੇ ਜਾਂ ਜਿਤਵਾਲ ਦੇ ਏਰੀਆ ਚ ਕੋਈ ਇਸ ਤਰ੍ਹਾਂ ਦੀ ਪੁਲਿਸ ਪਾਰਟੀ ਉਹਨਾਂ ਕੋਲ ਆਈ ਹੈਗੀ ਘਰੇ ਉਹਨਾਂ ਨੂੰ ਡਰਾ ਧਮਕਾ ਕੇ ਕੋਈ ਪੈਸੇ ਲੈ ਕੇ ਗਈ ਹੈਗੀ ਹੈ ਤੇ ਸਾਨੂੰ ਜਰੂਰ ਆ ਕੇ ਦੱਸਣ ਕੀ ਪਤਾ ਇਹਨਾਂ ਨੇ ਹੋਰ ਵਾਰ ਦਾਤਾ ਵੀ ਕੀਤੇ ਹਣ ਤੇ ਲੋਕੀ ਦੱਸ ਤੇ ਮਾਰੇ ਦੱਸ ਦੇਣ